ਪੁੱਤ, ਮੇਰੀ ਗੱਲ ਸੁਣੋ, ਤੁਸੀਂ ਲੇਡੀ ਪੁਲਿਸ ਤੋਂ ਬਗੈਰ ਕਿੱਦਾਂ ਆ ਗਏ?
ਉਹ ਮੈਨੂੰ ਕਾਨੂੰਨ ਸਿਖਾਉਣ ਦੀ ਲੋੜ ਨਹੀਂ, ਚੰਗਾ? ਗੱਡੀ ਬੈਠ, ਮੈਂ ਤਮੀਜ਼ ਨਾਲ ਕਹਿ ਰਿਹਾ ਤੈਨੂੰ।
ਆ ਜਾ ਮਾਤਾ, ਆ ਜਾ।
ਮੈਂ ਨਰਾਲੇ ਬਾਬੇ ਵਾਲੇ ਡੇਰੇ ਦੀ ਪ੍ਰਧਾਨ ਰਹੀ ਹਾਂ, ਸਾਬਕਾ ਪ੍ਰਧਾਨ ਆ।
ਓਏ, ਉਹ ਵੀ ਜੇਲ੍ਹ ਚੋਂ ਹੀ ਆਇਆ ਹੁਣ।
ਉਹ ਚੱਲ ਕੋਈ ਚੱਲ ਕੋਈ ਜੀ, ਲੇਡੀਜ਼ ਪੁਲਿਸ ਬੁਲਾਉਂਗੇ, ਨਾਲੇ ਇਹਦੇ ਲੇਡੇ ਖਲਵਾ ਦੋਗੇ ਤੁਸੀਂ।
ਆ ਜਾ ਮਾਤਾ, ਆ ਜਾ।
ਮਾਤਾ, ਬੈਠ ਗੱਡੀ 'ਚ ਬੈਠ।
ਚਾਹ ਦਾ ਕੱਪ, ਚਾਹ ਦਾ ਕੱਪ।
ਇਹਨੂੰ ਕੈਂਸਰ ਆ ਵਿਚਾਰੇ ਦੋਏ।
ਉਹ ਤੂੰ ਟਕਿਆ ਰਿਹਾ ਓਏ, ਪੰਜਾਹ ਤਾਂ ਬਿਮਾਰੀਆਂ ਗਿਣਾਤੀਆਂ ਆਉਂਦੇ ਨੇ।
ਨਾ ਜੀ, ਸਹੁੰ ਲੱਗੇ ਜੀ।
ਆ ਸਹੁੰ ਲੱਗੇ, ਕਿਹਦੀ ਸਹੁੰ ਖਾਣਾ? ਕਿਹਨੂੰ ਮਾਰਨਾ ਤੇ ਹੁਣ ਤਾਂ?
ਇਹਦਾ
ਛੱਤੀ ਸੌ ਬਿਮਾਰੀ ਗਿਣਾਤੀ ਤੈਂ। ਉਹ ਮਾਤਾ ਬੈਠ, ਟਾਈਮ ਨਹੀਂ
ਇਹ
ਪੁੱਤ, ਚਾਹ ਚਾਹ ਬਣੀ ਹੋਈ ਆ।
ਹੈ। ਉਹ ਚਾਹ ਪੀ ਲਾਂਗੇ ਅਸੀਂ ਬਾਅਦ ਚ, ਤੂੰ ਚੱਲ ਬੈਠ ਗੱਡੀ ਬੈਠ।
ਆ ਜਾ ਲਾਣੇਦਾਰਾ, ਤੂੰ ਵੀ ਆ।
ਗੱਲ ਤਾਂ ਸੁਣੋ ਜੀ ਤਰਸੇਮ ਮੜ ਜੀ।
ਪ੍ਰਧਾਨ ਸਾਹਿਬ
ਰਿਸ਼ਤੇਦਾਰੀ ਆ, ਫਿਰ ਵੀ ਐ ਕਹਿ ਮੜ ਜਾ ਉਰੇ ਤਾਂ।
ਮੈਨੂੰ ਪ੍ਰਧਾਨ ਸਾਹਿਬ ਨੇ ਪੂਰਾ ਸਖਤ ਆਰਡਰ ਦੇ ਕੇ ਭੇਜੇ ਨੇ ਵੀ ਐਕਟੀ ਛੱਡਣੇ ਨਹੀਂਗੇ ਉਹ।
ਆਓ ਤਾਂ
ਦੋ ਮਿੰਟ ਖੜ ਜਾ ਜੀ, ਦੋ ਮਿੰਟ ਖੜ ਜਾ।
ਚਾਹ ਦਾ ਸੇਵਾ ਤਾਂ ਦਿਓ ਸਾਨੂੰ, ਚਾਹ ਦਾ ਮੌਕਾ ਤਾਂ।
ਅਸੀਂ ਸੇਵਾ।
ਬਸ ਚਾਹ ਤਾਂ ਪੀ ਲਈ ਜੀ।
ਤਰਸੇਮ।
ਚਲੋ ਆਜੋ ਜੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ। ਆ ਜਾ ਬੱਬੂ ਦੇ ਪਾਪੇ।
ਕਹਿਓ ਮੜ ਜਾ ਜੀ।
ਇੱਥੇ ਹੀ ਆ ਜੀ। ਅਸੀਂ ਭੱਜਣ ਵਾਲੇ ਨਹੀਂ, ਉਹ ਤਾਂ ਲੱਤਾਂ ਵੀ ਲੰਗੜਾ, ਉਹਨੇ ਕਿੱਥੇ ਭੱਜ ਜਾਣਾ ਪੁੱਤ?
ਜਾ, ਜਾ। ਉਹ ਪਖੰਡ ਨਾ ਲਾ ਬੇਬੇ, ਪਖੰਡ, ਚੰਗਾ?
ਸਹੁੰ ਲੱਗੇ ਜੀ।
ਤਰ ਨਹੀਂ ਹੁੰਦਾ ਜੀ, ਲੱਤਾਂ ਵੀ ਲੰਗੜਾ।
ਅਸੀਂ ਖੇਤ ਵਾਲੇ ਬਾਬੇ, ਇਹਦਾ ਦੋਏ ਦੁੱਧੀਆਂ ਤੇ ਕੈਂਸਰ ਹੋ ਗਿਆ ਵਿਚਾਰੀ ਦੇ ਜੀ। ਇਹਦਾ ਇਹਦਾ ਇਹ ਨਹੀਂ ਪਤਾ ਹੁਣ ਪੂਰੀ ਹੋ ਜੇ ਤਾਂ ਮੈਂ ਜੱਜਰਾ ਭਾਂਡਾ ਜੀ।
ਕਹਿੰਦੇ ਲਾਂਗੜਾ ਬਿਮਾਰ ਹੋ ਰਿਹਾ ਪਹਿਲਾਂ ਤਾਂ।
ਅ, ਕੋਈ ਨਹੀਂ ਪੁੱਤ, ਖੜ ਜਾਓ ਇੱਥੇ, ਖੜ ਜਾਓ।